ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਲਾਲਜਵਲੋਂ ਇੱਕ ਵਿਸ਼ੇਸ਼ ਅਪਡੇਟ ਪ੍ਰੋਫੈਸਰ ਦੁੰਦਲਪਾਲ ਸਿੰਘ ਭੁੱਲੜ ਹੁਣਾਂ ਦੀ ਰਿਹਾਈ ਦੇ ਵਾਸਤੇ ਦਿੱਲੀ ਹਾਈ ਕੋਰਟ ਦੇ ਵਿੱਚ ਜੋ ਪਟੀਸ਼ਨ ਲਗਾਈ ਗਈ ਸੀਗੀ ਉਹਦੀ ਅੱਜ 15 ਅਕਤੂਬਰ 2025 ਨੂੰ ਤਾਰੀਖ ਸੀਗੀ ਤੇ ਜਸਟਿਸ ਨੀਨਾ ਬਾਂਸਲ ਕ੍ਰਿਸ਼ਨਾ ਦੀ ਅਦਾਲਤ ਦੇ ਵਿੱਚ ਤੇ ਇਸ ਗੱਲ ਦੀ ਸੁਣਵਾਈ ਹੋਈ ਸੀ ਸੁਣਵਾਈ ਦੇ ਦੌਰਾਨ ਪ੍ਰੋਫੈਸਰ ਦੰਦਰਪਾਲ ਸਿੰਘ ਭੁੱਲਰ ਵੱਲੋਂ ਸੀਨੀਅਰ ਐਡਵੋਕੇਟ ਰੈਬਕਾ ਐਮ ਜੋਨ ਤੇ ਐਡਵੋਕੇਟ ਚਿੰਮੇ ਕਨੋਜੀਆ ਪੇਸ਼ ਹੋਏ ਸਨ ਤੇ ਉਸ ਦੇ ਵਿੱਚ ਇਹ ਕਨਸੀਡਰ ਕੀਤਾ ਗਿਆ ਕਿ ਪ੍ਰੋਫੈਸਰ ਦੰਦਰਪਾਲ ਸਿੰਘ ਭੁੱਲਰ ਦੀ ਦਸੰਬਰ 2023 ਦੇ ਵਿੱਚ ਸਮੇਂ ਦੀ ਸਰਕਾਰ ਦੀ ਜਿਹੜੀ ਐ ਸੈਂਟੈਂਸ ਦੀ ਗੋਲ ਸੀ ਜ਼ਿਕਰ ਹੋ ਗਿਆ ਉਦੋਂ ਸਰਕਾਰ ਕੇਜਰੀਵਾਲ ਆਮ ਆਦਮੀ ਪਾਰਟੀ ਦੀ ਸੀ ਉਦੋਂ ਉਹਨਾਂ ਦਾ ਜਿਹੜਾ ਵਿਹਾਈ ਦਾ ਜਿਹੜਾ ਨਕਸ਼ਾ ਸੀਗਾ ਰਿਹਾਈ ਦੀ ਉੱਤੇ ਨਾਟ ਰਿਕਮੈਂਡ ਕੀਤਾ ਗਿਆ ਸੀ ਰਜੈਕਟ ਕੀਤੀ ਸੀ ਰਿਹਾਈ ਤਾਂ ਉਸ ਤੋਂ ਬਾਅਦ 24 ਦੇ ਵਿੱਚ ਚੈਲੰਜ ਕੀਤਾ ਗਿਆ ਸੀਗਾ ਤੇ ਇਹ ਡਾਇਰੈਕਸ਼ਨ ਕੀਤੀ ਗਈ ਆ ਦਿੱਲੀ ਹਾਈ ਕੋਰਟ ਵੱਲੋਂ ਕਿ ਪ੍ਰੋਫੈਸਰ ਦੰਦਰਪਾਲ ਸਿੰਘ ਭੁੱਲ ਦੇ ਦੀ ਰਿਹਾਈ ਜਿਹੜੀ ਕਿ 30 ਸਾਲ ਤੋਂ ਉੱਤੇ ਦੀ ਕਸਟਡੀ ਹੋ ਗਈ ਆ ਤੇ ਉਹਨਾਂ ਦੀ ਡੈਥ ਸੈਂਟੈਂਸ ਨੂੰ ਸੁਪਰੀਮ ਕੋਰਟ ਨੇ ਉਮਰ ਕੈਦ ਦੇ ਵਿੱਚ ਬਦਲਿਆ ਸੀ ਉਹਨਾਂ ਦੀ ਸੈਂਟੈਂਸ ਰਿਵਿਊ ਬੋਰਡ ਜਿਹੜਾ ਵੀ ਕੋ ਅਗਲਾ ਹੋਵੇ ਉਹਦੇ ਵਿੱਚ ਰੀਕਨਸੀਡਰ ਕੀਤੀ ਜਾਵੇ ਫਰੈਸ਼ ਤੇ ਜਿਹੜੀ ਪਟੀਸ਼ਨ ਲਗਾਈ ਗਈ ਆ ਭੁੱਲੜ ਸਾਹਿਬ ਵੱਲੋਂ ਦਿੱਲੀ ਹਾਈ ਕੋਰਟ ਵਿੱਚ ਉਹਨੂੰ ਉਹਨਾਂ ਦੀ ਜਿਹੜੀ ਰਿਪਰੈਜ਼ੈਂਟੇਸ਼ਨ ਜਿਹੜੀ ਆ ਉਹ ਕਨਸੀਡਰ ਕੀਤੀ ਜਾਵੇ ਤੇ ਨੈਕਸਟ ਸੈਂਟੈਂਸ ਨੂੰ ਬੋਲਦੇ ਵਿੱਚ ਉਹਨਾਂ ਦੀ ਰਿਹਾਈ ਦਾ ਕੇਸ ਸੁਚਾਰਿਆ ਜਾਵੇ ਅਗਲੀ ਤਾਰੀਖ ਭੁੱਲੜ ਸਾਹਿਬ ਦੇ ਰਿਹਾਈ ਦੇ ਸਬੰਧ ਦੇ ਵਿੱਚ ਇਹ ਦਿੱਲੀ ਹਾਈ ਕੋਰਟ ਵਿੱਚ 13 ਫਰਵਰੀ 2026 ਰੱਖੀ ਗਈ ਆ ਤੇ ਉਸ ਤੋਂ ਪਹਿਲਾਂ ਸੈਂਟੈਂਸ ਰਿਵਿਊ ਬੋਰਡ ਜਿਹੜਾ ਵੀ ਆਉਂਦੇ ਦਿਨਾਂ ਦੇ ਵਿੱਚ ਆਉਂਦੇ ਮਹੀਨਿਆਂ 'ਚ ਹੋਏਗਾ ਉਹਦੇ ਵਿੱਚ ਭੁੱਲੜ ਸਾਹਿਬ ਦੀ ਰਿਹਾਈ ਦਾ ਕੇਸ ਕਨਸੀਡਰ ਕੀਤਾ ਜਾਏਗਾ ਨਿਊ ਫੈਕਟਸ ਦੇ ਉੱਤੇ 30 ਸਾਲ ਤੋਂ ਉੱਤੇ ਦੀ ਕਸਟਡੀ ਦੇ ਹਿਸਾਬ ਦੇ ਨਾਲ ਤੇ ਉਹਦੀ ਜਿਹੜੀ ਮਿਨਟਸ ਆਫ ਮੀਟਿੰਗ ਹੋਣਗੇ ਸੈਂਟੈਂਸ ਰਿਵਿਊ ਬੋਰਡ ਦੇ ਉਹ 13 ਫਰਵਰੀ 2026 ਦੀ ਤਰੀਕ ਨੂੰ ਅਦਾਲਤ ਦੇ ਅੱਗੇ ਰੱਖੇ ਜਾਣਗੇ ਸੋ ਸਾਨੂੰ ਬਹੁਤ ਉਮੀਦ ਹੈ ਕਿ ਜਿਹੜੀ ਨੈਕਸਟ ਸੈਂਟੈਂਸ ਰਿਵਿਊ ਬੋਰਡ ਹੋਏਗੀ ਕਿਉਂਕਿ ਦਿੱਲੀ ਸਰਕਾਰ ਨਵੀਂ ਬੀਜੇਪੀ ਦੀ ਬਣਨ ਤੋਂ ਬਾਅਦ ਪੁੱਲਰ ਸਾਹਿਬ ਦਾ ਕੇਸ ਕਿਸੇ ਸੰਟੈਂਸ ਰੂਬ ਬੋਰਡ ਦੀ ਮੀਟਿੰਗ ਦੇ ਵਿੱਚ ਕੰਸੀਡਰ ਨਹੀਂ ਹੋਇਆ ਇਹ ਪਹਿਲੀ ਵਾਰ ਹੋਏਗਾ ਕਿ ਨਵੀਂ ਸਰਕਾਰ ਦੇ ਵਿੱਚ ਬਣੇ ਹੋਏ ਸੰਟੈਂਸ ਰੂਬ ਬੋਰਡ ਚ ਪੁੱਲਰ ਸਾਹਿਬ ਦੀ ਜਿਹੜੀ ਵਿਹਾਈ ਦਾ ਕੇਸ ਆ ਉਹ ਕੰਸੀਡਰ ਕੀਤਾ ਜਾਏਗਾ ਸੋ ਅੱਜ 15 ਅਕਤੂਬਰ 2025 ਦੀ ਕੇਸ ਦੀ ਸੁਣਵਾਈ ਦੀ ਦਿੱਲੀ ਹਾਈ ਕੋਰਟ ਦੀ ਵਿਸ਼ੇਸ਼ ਅਪਡੇਟ ਪੰਜਾਬ ਲਾਇਜ਼ ਵੱਲੋਂ ਦਾ ਸੈਡੋਕਲ ਜਸਪਾਲ ਸਿੰਘ ਮੰਜਪੁਰ ਸਿੱਖ ਲੀਗਲ ਅਸਿਸਟੈਂਟ ਬੋਰਡ ਦੇ ਸਹਿਯੋਗ ਦੇ ਨਾਲ ਜਿਹੜੀ ਇਹ ਪਟੀਸ਼ਨ ਪਾਈ ਗਈ ਆ ਸੋ ਸਾਰੀਆਂ ਸੰਗਤਾਂ ਦਾ ਧੰਨਵਾਦ ਉਮੀਦ ਕਰਦੇ ਆਂ ਵੀ ਨੈਕਸਟ ਜਿਹੜੀ ਵੀ ਆਉਂਦੇ ਦਿਨਾਂ 'ਚ ਸੈਂਟੈਂਸ ਰਿਵਿਊ ਬੋਰਡ ਦੀ ਮੀਟਿੰਗ ਹੋਏਗੀ ਉਹ 'ਚ ਪੁੱਲਰ ਸਾਹਿਬ ਦੀ ਵਿਹਾਈ ਦਾ ਕੇਸ ਕੰਸੀਡਰ ਕਰਕੇ ਉਹਨਾਂ ਨੂੰ ਵਿਹਾਈ ਦਿੱਤੀ ਜਾਊਗੀ ਤੇ ਜ਼ਿਕਰਯੋਗ ਆ ਵੀ ਸੈਂਟੈਂਸ ਰਿਵਿਊ ਬੋਰਡ ਹਰੇਕ ਤਿੰਨ ਮਹੀਨੇ ਦੇ ਬਾਅਦ ਜਿਹੜਾ ਬੁਲਾਉਣਾ ਜ਼ਰੂਰੀ ਆ ਤੇ ਮੇਰੀ ਆਨਲਾਈਨ ਜਾਣਕਾਰੀ ਦੇ ਮੁਤਾਬਕ ਮਈ 200 25 ਤੋਂ ਬਾਅਦ ਸੈਂਟੈਂਸ ਨੂੰ ਬੋਲਦੀ ਕੋਈ ਮੀਟਿੰਗ ਅਜੇ ਤੱਕ ਨਹੀਂ ਹੋਈ ਹੋ ਸਕਦਾ ਆਉਂਦੇ ਦਿਨਾਂ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸਾਨੂੰ ਵਧੀਆ ਖਬਰ ਜਿਹੜੀ ਮਿਲੇ ਪੁੱਲ ਸਾਹਿਬ ਪੱਕੀ ਰਾਈ ਹੋ ਕੇ ਆਪਣੇ ਘਰੋਂ ਜਲਦੀ ਕਲਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਹ